ਮੈਂ ਤਾਂ ਹੁਣ ਡੋਰ ਟੂ ਡੋਰ ਕਰਕੇ ਹਟਿਆ ਆ। ਹੁਣ ਵਿੱਚ ਜਿਹੜੀਆਂ ਵੀ ਮੀਟਿੰਗਾਂ ਮੇਰੀਆਂ ਪੈਂਡਿੰਗ ਪਈਆਂ, ਮੈਂ ਸਾਰੀਆਂ ਕਵਰ ਕਰਨੀਆਂ। ਵਾਰਡ ਨੰਬਰ 84 ਦੇ ਸਾਰੇ ਹੀ ਵੋਟਰਾਂ ਨੂੰ ਅਪੀਲ ਕਰਦਾ ਆ ਵੀ ਸਾਰਾ ਕੰਪੇਨ ਦਾ ਜਿਹੜਾ ਕੰਮ ਹੈ, ਚੋਣ ਪ੍ਰਚਾਰ ਤਕਰੀਬਨ ਖਤਮ ਹੋ ਚੁੱਕਾ ਆ, ਤਾਂ ਹੁਣ ਵੱਧ ਤੋਂ ਵੱਧ ਵੋਟਾਂ ਮੈਨੂੰ ਪਾਇਓ।
ਮੈਨੂੰ ਤੇ ਹੋ ਰਿਹਾ ਮਹਿਸੂਸ ਜੀ, ਮੇਰਾ ਭਰਾ ਰਛਪਾਲ ਸਿੰਘ, ਜੋ ਕਿ ਇੱਕ ਬਹੁਤ ਵਧੀਆ ਇਨਸਾਨ ਨੇ ਔਰ ਹਰ ਇੱਕ ਦੇ ਦੁੱਖ ਸੁੱਖ ਵਿੱਚ ਸਹਾਈ ਹੁੰਦੇ ਨੇ, ਤੇ ਅਸੀਂ ਡੋਰ ਟੂ ਡੋਰ ਵੀ ਕੀਤਾ ਹੈ ਸਾਰੇ, ਤੇ ਇਹਨਾਂ ਨੂੰ ਬਹੁਤ ਹੀ ਵਧੀਆ ਰਿਸਪਾਂਸ ਮਿਲਿਆ ਹੈ ਪਬਲਿਕ।
ਡੋਰ ਟੂ ਡੋਰ ਸਾਡਾ ਪੂਰੀ ਵਾਰਡ ਦਾ ਸਮਾਪਤ ਹੋ ਗਿਆ। ਹੁਣ ਜਿਹੜੀ ਪਰਸਨਲ ਸਾਡੇ ਕੰਟੈਕਟਸ ਨੇ, ਜਿਹੜੇ ਇਹਨਾਂ ਦੀਆਂ ਮੀਟਿੰਗਾਂ ਰਹਿੰਦੀਆਂ, ਉਹ ਕਰਾਂਗੇ। ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਹਾਊਸ ਜਿਹੜਾ ਉਹ ਕਾਂਗਰਸ ਦਾ ਬਣਾਇਓ, ਤਾਂ ਜੋ ਸ਼ਹਿਰ ਦੀ ਜਿਹੜੀ ਗੰਦਗੀ, ਸ਼ਹਿਰ ਦਾ ਜਿਹੜਾ ਬੁਰਾ ਹਾਲ ਹੈ, ਉਹਨੂੰ ਠੀਕ ਕੀਤਾ ਜਾ ਸਕੇ।
ਕਹਿੰਦੇ ਸਰਦਾਰ ਰਛਪਾਲ ਸਿੰਘ ਜੀ ਬੜੇ ਨੇਕ ਤੇ ਇਮਾਨਦਾਰ ਨੇ, ਲੋਕਾਂ ਦੇ ਦੁੱਖ ਸੁੱਖ ਦੇ ਕੰਮ ਆਉਂਦੇ ਨੇ, ਇਹਨਾਂ ਨੂੰ ਵੋਟਾਂ ਲੋਕ ਸਾਰੇ ਪਾਣਗੇ।
ਅੱਜ ਅਸੀਂ ਨਿਊ ਮਾਡਲ ਟਾਊਨ ਏਰੀਆ ਦੇ ਵਿੱਚ ਪਹੁੰਚੇ ਹਾਂ, ਵਾਰਡ ਨੰਬਰ 84 ਦੇ ਵਿੱਚ। ਤੇ ਅੱਜ ਜਿਸ ਤਰ੍ਹਾਂ ਇੱਥੇ ਐਮਪੀ ਜਿਹੜੇ ਨੇ ਗੁਰਜੀਤ ਸਿੰਘ ਔਜਲਾ, ਉਹ ਵੀ ਅੱਜ ਡੋਰ ਟੂ ਡੋਰ ਪ੍ਰਚਾਰ ਕਰਨ ਪਹੁੰਚੇ ਸੀ ਤੇ ਇਸ ਜਿਹੜੀ ਕੰਪੇਨ ਹੈ, ਇਹਨੂੰ ਹੋਰ ਹੁਲਾਰਾ ਮਿਲ ਗਿਆ। ਤੇ ਆਓ ਅਸੀਂ ਗੱਲਬਾਤ ਕਰਾਂਗੇ ਉਮੀਦਵਾਰ ਰਛਪਾਲ ਸਿੰਘ ਜੀ ਨਾਲ। ਹਾਂਜੀ ਸਰ, ਕਿੱਦਾਂ ਦਾ ਅੱਜ ਜਿਹੜੀ ਕੰਪੇਨ ਹੈ ਤੁਹਾਡੀ ਸਵੇਰ ਤੋਂ ਸ਼ੁਰੂ ਹੋਈ ਹੈ?
ਪਹਿਲਾਂ ਤਾਂ ਮੈਂ ਆਪਣੇ ਵੱਡੇ ਭਰਾ ਸਰਦਾਰ ਗੁਰਜੀਤ ਸਿੰਘ ਔਜਲਾ, ਜਿਹੜੇ ਇੱਥੋਂ ਮੈਂਬਰ ਪਾਰਲੀਮੈਂਟ ਆ, ਉਹਨਾਂ ਦਾ ਧੰਨਵਾਦ ਕਰਦਾ ਆ, ਜਿਹੜੇ ਮੇਰੀ ਇਲੈਕਸ਼ਨ ਕੰਪੇਨ 'ਚ ਆਏ ਤੇ ਇੱਥੇ ਡੋਰ ਟੂ ਡੋਰ ਗਏ।
ਹਾਂਜੀ ਹਾਂਜੀ
ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ। ਉਤੋਂ ਮੈਂ ਮੇਰੀ ਜਿਹੜੀ ਵੀ ਟੀਮ, ਸਰਦਾਰ ਦਿਲਬਾਗ ਸਿੰਘ ਜੀ, ਗੁਰਦੇਵ ਸਿੰਘ ਜੀ, ਪ੍ਰਦੀਪ ਜੀ, ਜਿਨ੍ਹਾਂ ਨੇ ਇਹ ਇਲੈਕਸ਼ਨ ਆਪਣੇ ਮੋਢਿਆਂ ਤੇ ਰੱਖੀ ਹੋਈ ਆ ਤੇ ਮਾਡਲ ਟਾਊਨ 'ਚ ਦਿਨ ਰਾਤ ਕੰਮ ਕਰ ਰਹੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਆ ਐਮਪੀ ਸਾਹਿਬ ਦੇ ਨਾਲ ਨਾਲ।
ਠੀਕ ਹੈ। ਹਾਂਜੀ, ਤੇ ਅੱਜ ਦਾ ਤੁਹਾਡਾ ਕੀ ਸ਼ਡਿਊਲ ਹੈ? ਸਾਰਾ ਦਿਨ ਕਿੱਥੇ ਕਿੱਥੇ ਜਾਣਾ?
ਮੈਂ ਤਾਂ ਹੁਣ ਡੋਰ ਟੂ ਡੋਰ ਕਰਕੇ ਹਟਿਆ ਆ। ਹੁਣ ਵਿੱਚ ਜਿਹੜੀਆਂ ਵੀ ਮੀਟਿੰਗਾਂ ਮੇਰੀਆਂ ਪੈਂਡਿੰਗ ਪਈਆਂ, ਮੈਂ ਸਾਰੀਆਂ ਕਵਰ ਕਰਨੀਆਂ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਲੱਗ ਰਿਹਾ?
ਮੈਂ ਤਾਂ ਹੁਣ ਸਾਰੀ ਵਾਰਡ ਨੰਬਰ 84 ਦੇ ਸਾਰੇ ਹੀ ਵੋਟਰਾਂ ਨੂੰ ਅਪੀਲ ਕਰਦਾ ਆ ਵੀ ਸਾਰਾ ਕੰਪੇਨ ਦਾ ਜਿਹੜਾ ਕੰਮ ਹੈ, ਚੋਣ ਪ੍ਰਚਾਰ ਤਕਰੀਬਨ ਖਤਮ ਹੋ ਚੁੱਕਾ ਆ, ਤਾਂ ਹੁਣ ਵੱਧ ਤੋਂ ਵੱਧ ਵੋਟਾਂ ਮੈਨੂੰ ਪਾਇਓ।
ਠੀਕ ਹੈ ਜੀ, thank you. ਤੇ ਸਾਡੇ ਨਾਲ ਦਿਲਬਾਗ ਭਾਜੀ ਵੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਕੀ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ, ਕਿੱਦਾਂ ਦਾ ਰਿਸਪੌਂਸ ਹੈ? ਤੁਸੀਂ ਸਾਰੀ ਜਿਹੜੀ ਆ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨਾਲ ਖੜੇ ਜੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਮੈਨੂੰ ਤੇ ਹੋ ਰਿਹਾ ਮਹਿਸੂਸ ਜੀ, ਮੇਰਾ ਭਰਾ ਰਛਪਾਲ ਸਿੰਘ, ਜੋ ਕਿ ਇੱਕ ਬਹੁਤ ਵਧੀਆ ਇਨਸਾਨ ਨੇ ਔਰ ਹਰ ਇੱਕ ਦੇ ਦੁੱਖ ਸੁੱਖ ਵਿੱਚ ਸਹਾਈ ਹੁੰਦੇ ਨੇ, ਤੇ ਅਸੀਂ ਡੋਰ ਟੂ ਡੋਰ ਵੀ ਕੀਤਾ ਹੈ ਸਾਰੇ, ਤੇ ਇਹਨਾਂ ਨੂੰ ਬਹੁਤ ਹੀ ਵਧੀਆ ਰਿਸਪਾਂਸ ਮਿਲਿਆ ਹੈ ਪਬਲਿਕ ਵੱਲੋਂ।
ਤੇ ਮੇਰਾ ਭਰਾ ਜਿਹੜਾ ਵਾ ਉਹ ਭਾਰੀ ਬਹੁਮਤ ਨਾਲ ਜਿੱਤ ਕੇ ਹਾਊਸ ਦੇ ਵਿੱਚ ਜਾਏਗਾ।
ਠੀਕ ਹੈ ਜੀ।
ਹਾਂ।
ਤੁਸੀਂ ਭਾਜੀ ਕੀ ਕਹਿਣਾ ਚਾਹੋਗੇ?
ਸਾਡੀ ਜੀ ਅੱਜ ਜਿਹੜੀ ਕੰਪੇਨ ਨੂੰ ਅੱਗੇ ਤੋਰਦਿਆਂ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਅੱਜ ਆਏ ਸੀਗੇ, ਕੱਲ ਸਾਡੇ ਕੋਲ ਸੀਗੇ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ।
ਹਾਂਜੀ ਹਾਂਜੀ
ਔਰ ਸਾਡੀ ਜਿਹੜੀ ਸਮੂਹ ਰਛਪਾਲ ਸਿੰਘ ਦਾ ਇਹਨਾਂ ਨੇ ਭਾਰ ਵੰਡਾਇਆ ਔਰ ਸਾਰੀ ਜਿਹੜੀ ਇਲੈਕਸ਼ਨ ਮੁਹਿੰਮ ਹੈ ਉਹਨੂੰ ਬੜੀ ਤੇਜ਼ੀ ਨਾਲ ਅੱਗੇ ਲੈ ਕੇ ਜਾ ਰਹੇ। ਹੁਣ ਅਸੀਂ ਡੋਰ ਟੂ ਡੋਰ ਸਾਡਾ ਪੂਰੀ ਵਾਰਡ ਦਾ ਸਮਾਪਤ ਹੋ ਗਿਆ। ਹੁਣ ਜਿਹੜੀ ਪਰਸਨਲ ਸਾਡੇ ਕੰਟੈਕਟਸ ਨੇ, ਜਿਹੜੇ ਇਹਨਾਂ ਦੀਆਂ ਮੀਟਿੰਗਾਂ ਰਹਿੰਦੀਆਂ, ਉਹ ਕਰਾਂਗੇ। ਔਰ ਮੇਰੇ ਕੀ ਕਿਰਪਾ ਕਰਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਇਓ। ਰਛਪਾਲ ਸਿੰਘ ਵਧੀਆ ਇਮਾਨਦਾਰ ਔਰ ਚੰਗੀ ਛਵੀ ਵਾਲਾ ਬੰਦਾ, ਖਾਨਦਾਨੀ ਪਰਿਵਾਰ, ਔਰ ਇਹਨਾਂ ਨੂੰ ਵੋਟਾਂ ਪਾਇਓ। ਸਾਡੀ ਸਾਰੇ ਵੱਲੋਂ ਹੀ ਅਪੀਲ ਆ 84 ਨੰਬਰ ਵਾਰਡ ਨੂੰ ਵੀ ਔਰ ਜਿਹੜੇ ਕਾਂਗਰਸ ਦੇ ਜਿੱਥੇ ਜਿੱਥੇ ਕੈਂਡੀਡੇਟ ਖੜੇ ਨੇ ਉਹਨਾਂ ਨੂੰ ਵੀ, ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਹਾਊਸ ਜਿਹੜਾ ਉਹ ਕਾਂਗਰਸ ਦਾ ਬਣਾਇਓ ਤਾਂ ਜੋ ਸ਼ਹਿਰ ਦੀ ਜਿਹੜੀ ਗੰਦਗੀ, ਸ਼ਹਿਰ ਦਾ ਜਿਹੜਾ ਬੁਰਾ ਹਾਲ ਹੈ, ਉਹਨੂੰ ਠੀਕ ਕੀਤਾ ਜਾ ਸਕੇ।
ਤੇ ਭਾਜੀ ਕਿੰਨੀਆਂ ਜਿਹੜੀਆਂ ਨੇ ਆਪਾਂ ਤੁਸੀਂ ਇਹਨਾਂ ਨੂੰ ਲੀਡ ਨਾਲ ਜਿਤਾਓਗੇ?
ਵੇਖੋ ਜੀ, ਸਾਡੀ ਵਾਰਡ ਦਾ ਤੇ ਇਹ ਗਵਾਹ ਨੇ ਸਾਰੇ ਵੱਡੇ ਭਰਾ, ਮੈਂ ਤੇ ਇਹਨਾਂ ਤੋਂ ਛੋਟਾ। ਸਾਡੀ ਵਾਰਡ ਚੋਂ 3-4 ਹਜ਼ਾਰ ਦੀ ਲੀਡ ਹਮੇਸ਼ਾ ਰਹੀ। ਪਹਿਲੇ ਕੌਂਸਲਰ ਵੇਲੇ ਵੀ ਜਿਹੜੇ ਕਾਂਗਰਸ ਵੱਲੋਂ ਜਿੱਤਦੇ ਸੀਗੇ, ਸਾਡੀ ਬਹੁਮਤ ਜਿਹੜਾ ਬਹੁਤ ਵੱਡੀ ਲੀਡ ਨਾਲ ਆਏਗਾ।
ਠੀਕ ਹੈ ਜੀ, thank you ਜੀ। ਤੇ ਆਪਾਂ ਹਾਂਜੀ ਹਾਂਜੀ, ਇਹ ਸਾਡੇ ਨਾਲ ਮਿਸਟਰ ਪ੍ਰਦੀਪ ਜੀ ਵੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਕਹਿਣਾ ਜੀ ਤੁਹਾਡਾ?
ਸਾਡੇ ਮਾਨਯੋਗ ਸਰਦਾਰ ਰਛਪਾਲ ਜੀ ਵਾਰਡ ਨੰਬਰ 84 ਤੋਂ ਖਲੋਤੇ ਨੇ। ਅੱਜ ਤੱਕ ਗੁਰਜੀਤ ਸਿੰਘ ਔਜਲਾ ਜੀ ਆਏ ਨੇ। ਤੁਸੀਂ ਵੇਖੋ ਕਿੰਨੇ ਹੁੰਮ ਹੁਮਾ ਕੇ ਜਿੰਨੇ ਵੀ ਮਾਡਲ ਟਾਊਨ ਦੇ ਨਿਵਾਸੀ ਨੇ, ਸਾਰੇ ਆਪ ਚੱਲ ਕੇ ਆਏ ਨੇ। ਕਹਿੰਦੇ ਸਰਦਾਰ ਰਛਪਾਲ ਸਿੰਘ ਜੀ ਬੜੇ ਨੇਕ ਤੇ ਇਮਾਨਦਾਰ ਨੇ, ਲੋਕਾਂ ਦੇ ਦੁੱਖ ਸੁੱਖ ਦੇ ਕੰਮ ਆਉਂਦੇ ਨੇ। ਇਹਨਾਂ ਨੂੰ ਵੋਟਾਂ ਲੋਕ ਸਾਰੇ ਪਾਣਗੇ। ਅਸੀਂ ਬਾਕੀ ਜਿੰਨਾ ਡੋਰ ਟੂ ਡੋਰ ਸਾਰੇ ਘਰਾਂ 'ਚ ਗਏ ਆ, ਜਿਹੜੇ ਸਾਡਾ ਭਰਾ ਕੋਈ ਇੱਕ ਅੱਧਾ ਰਹਿ ਵੀ ਗਿਆ ਹੋਊਗਾ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਸਰਦਾਰ ਰਛਪਾਲ ਸਿੰਘ ਨੂੰ, ਇਮਾਨਦਾਰ ਨੂੰ ਵੋਟ ਪਾ ਕੇ ਤੁਸੀਂ ਉੱਥੇ ਹਾਊਸ 'ਚ ਭੇਜੋ ਜੀ ਕਾਰਪੋਰੇਸ਼ਨ ਦੇ। ਅੱਜ ਕਾਂਗਰਸ ਦਾ ਮੇਅਰ ਬਣਾਓ ਤਾਂ ਕਿ ਸਾਡੇ ਸਾਰੇ ਕੰਮ ਜਿਹੜੇ ਆ ਹਾਊਸ ਦੇ ਸਹੀ ਹੋ ਸਕਣ।
ਠੀਕ ਹੈ ਜੀ, ਤੇ ਸਾਡੇ ਨਾਲ ਡਾਕਟਰ ਸਾਹਿਬ ਵੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਕੀ ਕਹਿਣਾ ਤੁਹਾਡਾ?
ਵਾਰਡ ਨੰਬਰ 84 ਤੋਂ ਹੋਰ ਕੋਈ ਮੁਕਾਬਲੇ ਵਿੱਚ ਹੈ ਹੀ ਨਹੀਂ। ਜੋ ਰਛਪਾਲ ਸਿੰਘ ਜੀ ਨੂੰ ਵੋਟ ਪਏਗੀ, ਬਹੁਤ ਹੀ ਬਹੁਮਤ ਨਾਲ ਇਹ ਜਿੱਤ ਰਹੇ ਨੇ ਸਾਡੇ ਏਰੀਏ ਚੋਂ, ਤੇ ਨਸ਼ਾ ਅਤੇ ਇੱਥੋਂ ਦੀ ਜੋ ਵੀ ਗੰਦਗੀ ਹੈ ਸਾਰੀ ਸਾਫ਼ ਕੀਤੀ ਜਾਏਗੀ। ਸਾਡੇ ਨਾਲ ਨੇ ਆਸ਼ੀਸ਼ ਬਾਲੀ ਜੀ, ਯੂਥ ਪ੍ਰਧਾਨ, ਆ ਜੀ।
ਹਾਂਜੀ ਆਸ਼ੀਸ਼ ਜੀ, ਕੀ ਕਹਿਣਾ ਜੀ ਤੁਹਾਡਾ?
ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਤੇ ਅਸੀਂ ਤਾਂ ਇਹੀ ਅਪੀਲ ਕਰਾਂਗੇ 84 ਨੰਬਰ ਵਾਰਡ ਨੂੰ ਕਿ ਸਾਰੇ ਤੇ ਇਹਨਾਂ ਨੂੰ ਹੁੰਗਾਰਾ ਭਰਨ ਤੇ ਵੋਟ ਇਹਨਾਂ ਨੂੰ ਪਾਉਣ।
ਠੀਕ ਹੈ ਜੀ, thank you ਜੀ।
ਕੂੜੇ ਦੀ ਸਮੱਸਿਆ, ਝਾੜੂ ਦੀ ਵੀ ਸਮੱਸਿਆ। ਨਾ ਕੋਈ ਝਾੜੂ ਵਾਲਾ ਆਉਂਦਾ, ਨਾ ਕੋਈ ਕੂੜਾ ਚੁੱਕਣ ਆਉਂਦਾ, ਨਾ ਸਾਨੂੰ 12 ਵਜੇ ਦਾ ਪਾਣੀ ਆਉਂਦਾ। ਅਸੀਂ ਬਹੁਤ ਇਸ ਗੱਲੋਂ ਬਹੁਤ ਦੁਖੀ ਹੋ ਗਏ ਹਾਂ।
ਤੇ ਕਿੱਦਾਂ ਦਾ ਉਮੀਦਵਾਰ ਚਾਹੁੰਦੇ ਜੇ ਤੁਸੀਂ?
ਅਸੀਂ ਆਂਦੇ ਸਾਡੇ ਜਿਹੜੇ ਸਾਰੇ ਕੰਮ ਕਰੇ, ਸਾਨੂੰ ਘਰ ਬੈਠਿਆ ਸਾਡੀ ਸਫਾਈ ਹੋਵੇ, ਸਾਡੇ ਘਰ ਝਾੜੂ ਵੱਜੇ। ਸਾਡੇ ਅਸੀਂ ਪੈਸੇ ਦਿੰਦੇ ਹੋਇਆ ਵੀ ਸਫਾਈ ਵਾਲੇ ਨਹੀਂ ਆ ਰਹੇ। ਤੇ ਕੂੜੇ ਵਾਲਾ ਨਾ ਕੂੜਾ ਚੁੱਕਦਾ, ਅਗਲਾ ਆਂਦਾ ਜੀ ਆਪੇ ਆਪੇ ਜੋ ਕਰਨਾ ਕਰੋ।
ਕੂੜੇ ਟਰਾਲੀ ਵਾਲੇ ਨੂੰ ਦੇਈਦੇ ਜੇ ਤੇ ਕੋਈ ਨਹੀਂ ਆਉਂਦਾ, ਨਾ ਕੂੜੇ ਵਾਲਾ ਨਾ ਝਾੜੂ ਵਾਲਾ, ਨਾ ਕੂੜਾ ਚੁੱਕਣ ਆਉਂਦੇ। ਤਿੰਨ ਚਾਰ ਚਾਰ ਦਿਨੀ, ਪੰਜੀ ਪੰਜੀ ਦਿਨੀ ਆਉਂਦੇ ਬਸ।
ਤੁਸੀਂ ਵੇਖ ਰਹੇ ਜੇ ਕਿ ਨਿਊ ਮਾਡਲ ਟਾਊਨ ਦੇ ਵਿੱਚ ਇਹੋ ਜਿਹੀਆਂ ਬੜੀਆਂ ਸਮੱਸਿਆ ਨੇ, ਕੂੜੇ ਦੀ, ਪਾਣੀ ਦੀ, ਸੀਵਰੇਜ ਦੀ, ਤੇ ਉਹਨੂੰ ਲੈ ਕੇ ਲੋਕਾਂ ਨੂੰ ਆਪਣਾ ਜਿਹੜਾ ਕਾਉਂਸਲਰ ਆ ਨਵਾਂ ਆਉਣ ਵਾਲਾ, ਉਹ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਕਿ ਇਹ ਸਾਡੀਆਂ ਜਿਹੜੀਆਂ ਨੇ ਸਮੱਸਿਆਵਾਂ ਦਾ ਹੱਲ ਕਰਾਉਣਗੇ। ਤੇ ਆਓ ਅਸੀਂ ਇੱਥੇ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਹਰਿੰਦਰ ਕੌਰ ਹੈ।
ਹਾਂਜੀ, ਤੇ ਕਿੱਦਾਂ ਦਾ ਤੁਸੀਂ ਚਾਹੁੰਦੇ ਜੇ ਕਿ ਸਾਡਾ ਕਾਉਂਸਲਰ ਹੋਵੇ?
ਵੇਖੋ ਜੀ, ਕਾਉਂਸਲਰ ਇਹ ਹੋਣਾ ਚਾਹੀਦਾ ਕਿ ਜਿਹੜੇ ਆਪਣੇ ਮਹੱਲੇ ਦੇ ਕੰਮ ਕਰਵਾਵੇ, ਠੀਕ ਹੈ ਨਾ? ਇੱਥੇ ਨਾ ਸਾਡੇ ਕੂੜੇ ਵਾਲੀ ਗੱਡੀ ਆਂਦੀ ਜੇ, ਪਾਣੀ ਦੀ ਵੀ ਬਹੁਤ ਪ੍ਰੋਬਲਮ ਹੈਗੀ ਜੇ। ਨਾ 12 ਵਜੇ ਦਾ ਪਾਣੀ ਆਂਦਾ ਵਾ, ਅੱਗੇ ਸਵੇਰੇ 9 ਵਜੇ ਜਾਂਦਾ ਹੁੰਦਾ ਸੀ, ਹੁਣ 8:30 ਵਜੇ ਹੀ ਚੱਲ ਜਾਂਦਾ ਤੇ ਪਾਣੀ ਦਾ ਬਹੁਤ ਔਖਾ ਹੈਗਾ ਜੀ।
ਤੇ ਔਰਤਾਂ ਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਉਹ ਪਾਣੀ ਦੀ ਹੀ ਹੁੰਦੀ ਆ। ਤੇ ਤੁਹਾਡਾ ਕੀ ਨਾਂ ਜੀ, ਕੀ ਕਹਿਣਾ ਚਾਹੁੰਦੇ ਜੀ?
ਕਰੁਣਾ ਹੈ ਮੇਰਾ ਨਾਂ। ਅਸੀਂ ਕਾਉਂਸਲਰ ਇਹੋ ਜਿਹਾ ਲੱਭਣਾ ਚਾਹੁੰਦੇ ਕਿ ਜਿਹੜੀਆਂ ਸਾਡੀਆਂ ਸੋਲਵ ਕਰ ਸਕੇ ਪ੍ਰੋਬਲਮਸ ਨੂੰ, ਪਰ ਕੋਈ ਹੈ ਹੀ ਨਹੀਂ ਹੈ ਸਹੀ ਜਿਹਾ ਕਾਉਂਸਲਰ ਨਹੀਂ ਮਿਲ ਰਿਹਾ। ਜਿਨ੍ਹਾਂ ਦੇ ਨੀਲੇ ਕਾਰਡ ਬਣਨੇ ਚਾਹੀਦੇ ਉਹਨਾਂ ਦੇ ਨੀਲੇ ਕਾਰਡ ਨਹੀਂ ਬਣਦੇ, ਜਿਨ੍ਹਾਂ ਦੇ ਨਹੀਂ ਹੋਣੇ ਚਾਹੀਦੇ ਉਹਨਾਂ ਦੇ ਬਣੇ ਹੋਏ ਆ। ਬਾਕੀ ਸਫਾਈ ਸਫੂਈ ਦਾ ਕੋਈ ਹੈ ਨਹੀਂ, ਸਮਝ ਹੀ ਨਹੀਂ ਆਉਂਦੀ ਵੀ। ਜੇ ਕੋਈ ਸਾਡੀ ਹੈਲਪ ਕਰੇਗਾ ਤੇ ਅਸੀਂ ਉਹਨੂੰ ਹੀ ਵੋਟ ਦੇਵਾਂਗੇ।
ਹਾਂਜੀ ਹਾਂਜੀ, ਤੇ ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ, ਕਿੱਦਾਂ ਦਾ ਕਾਉਂਸਲਰ ਚਾਹੀਦਾ ਤੁਹਾਨੂੰ?
ਸਾਨੂੰ ਕੌਂਸਲਰ ਚੰਗਾ ਚਾਹੀਦਾ ਜੀ, ਮਹੱਲੇ ਦਾ ਜਿਹੜਾ ਸੁਧਾਰ ਕਰੇਗਾ ਉਹ ਸਭ ਤੋਂ ਵਧੀਆ ਵਾ। ਬਾਕੀ ਪਾਣੀ ਦੀ ਜ਼ਿਆਦਾ ਸਮੱਸਿਆ ਰਹਿੰਦੀ ਆ, ਸੀਵਰੇਜ ਪਿੱਛੇ ਕਾਫੀ ਬਲੋਕ ਰਹੇ ਆ, ਉਹ ਵੀ ਚਲੋ ਜਿਹੜਾ ਹੁਣ ਗਾਂਹ ਕੌਂਸਲਰ ਆਏਗਾ ਹੈਲਪ ਕਰੇਗਾ, ਚੰਗੀ ਗੱਲ ਹੈ।
ਠੀਕ ਹੈ ਜੀ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਜੀ।
ਹਾਂਜੀ, ਤੇ ਕਿੱਦਾਂ ਦੀਆਂ ਸਮੱਸਿਆਵਾਂ ਨੇ ਇੱਥੇ ਨਿਊ ਮਾਡਲ ਟਾਊਨ 'ਚ?
ਸਮੱਸਿਆ ਉਹਨਾਂ ਸਮੱਸਿਆ ਤਕਰੀਬਨ ਭੈਣਾਂ ਨੇ ਦੱਸ ਦਿੱਤੀਆਂ ਤੁਹਾਨੂੰ ਸਾਰੀਆਂ।
ਹਾਂ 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 ਹਾਂਜੀ ਹਾਂਜੀ
ਉਹੀ ਮੇਨ ਸਮੱਸਿਆ ਹੈਗੀਆਂ ਨੇ। ਤੇ ਬਾਕੀ ਇਹ ਵੀ ਉਹੀ ਵੀ ਕੂੜੇ ਦੀ ਤੇ ਪਾਣੀ ਦੀ ਮੇਨ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ, ਤੇ ਤੁਸੀਂ ਜਿਹੜਾ ਆਉਣ ਵਾਲਾ ਕਾਉਂਸਲਰ ਹੈ ਉਹਦੇ ਕੋਲ ਕੀ ਉਮੀਦਾਂ ਰੱਖਦੇ ਜੀ?
ਉਹ ਪਬਲਿਕ ਦੀ ਸੇਵਾ ਕਰਨਾ, ਹੋਰ ਕੋਈ ਹਾਂਜੀ, ਮੇਲ ਜੋਲ ਪਬਲਿਕ ਨਾਲ ਰੱਖਣਾ।
ਹਾਂਜੀ ਹਾਂਜੀ। ਹਾਂ ਹਾਂ, ਠੀਕ ਹੈ।